ਕੁਰਸੀਆਂ ਦੇ ਉੱਪਰ ਚੜ੍ਹ ਕੇ ਬੈਠੀਆਂ ਇਤਿਹਾਸ ਦੀ ਸਾਂਝ ਪਾਉਣ ਤੋਂ ਪਹਿਲਾਂ ਇਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਕੋਸ਼ਿਸ਼ ਕਰੀਏ ਆਪਾਂ ਪੰਡਾਲ ਦੇ ਵਿੱਚ ਥੱਲੇ ਚੌਂਕੜਾ ਮਾਰ ਕੇ ਬੈਠੀਏ। ਜੇ ਚੌਂਕੜਾ ਮਾਰ ਕੇ ਨਹੀਂ ਬੈਠ ਹੁੰਦਾ, ਕੋਈ ਤਕਲੀਫ ਆ, ਤੇ ਪ੍ਰਬੰਧਕ ਸਾਹਿਬਾਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਬਾਹਰ ਇਹਨਾਂ ਦੇ ਬੈਠਣ ਦਾ ਪ੍ਰਬੰਧ ਕਰ ਦਿਓ, ਪਰ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੁਰਸੀਆਂ ਲਾ ਕੇ ਨਹੀਂ ਬੈਠਿਆ ਜਾ ਸਕਦਾ। ਦੁਨੀਆ ਦੇ ਉੱਤੇ ਅਸੀਂ ਕਿਸੇ ਵੀ ਸਕੂਲ ਦੇ ਵਿੱਚ, ਕਿਸੇ ਥਾਣੇ ਜਾਂ ਕੋਰਟ ਕਚਹਿਰੀ ਦੇ ਵਿੱਚ, ਕਿਸੇ ਦੇ ਵੀ ਅਫਸਰ ਦੇ ਦਫ਼ਤਰ ਦੇ ਵਿੱਚ ਜਾਈਏ ਨਾ, ਤੇ ਉਸ ਅਫਸਰ ਦੀ ਆਗਿਆ ਤੋਂ ਬਿਨਾਂ ਅਸੀਂ ਕਿਤੇ ਬੈਠਣ ਦਾ ਯਤਨ ਨਹੀਂ ਕਰਦੇ, ਚਾਹੇ ਭੁੰਜੇ ਕਿਉਂ ਨਾ ਬੈਠਣਾ ਹੋਵੇ, ਥੱਲੇ ਕਿਉਂ ਨਾ ਬੈਠਣਾ ਹੋਵੇ। ਤੇ ਜਿਹੜਾ ਦੁਨੀਆ ਦਾ ਮਾਲਕ ਆ, ਜਿਹੜਾ ਸਾਰੀ ਕੁੱਲ ਕਾਇਨਾਤ ਦਾ ਮਾਲਕ ਆ, ਉਹਦੇ ਹਜ਼ੂਰ ਦੇ ਵਿੱਚ ਆਨ ਕਰਕੇ, ਉਹਦੇ ਦਰਬਾਰ ਦੇ ਵਿੱਚ ਆਨ ਕਰਕੇ ਆਪਾਂ ਕੁਰਸੀਆਂ ਦੇ ਉੱਪਰ ਬੈਠਣ ਦੀ ਜੁਰਤ ਪਤਾ ਨਹੀਂ ਕਿਵੇਂ ਕਰ ਲੈਂਦੇ ਆ। ਯਾਦ ਰੱਖਿਓ, ਸਾਰਾ ਸਰਬੰਸ ਵਾਰ ਕੇ ਚੋਜੀ ਪ੍ਰੀਤਮ ਦਸਵੇਂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਕੰਡਿਆਂ ਦੀ ਸੇਜ ਉੱਤੇ ਸੌਂ ਗਏ। ਜੇਕਰ ਉਹ ਚਾਹੁੰਦੇ ਤੇ ਉਹਨਾਂ ਕੰਡਿਆਂ ਨੂੰ ਮਖਮਲ ਦੀਆਂ ਸੇਜਾਂ ਬਣਾ ਸਕਦੇ ਸੀ, ਪਰ ਬਣਾਇਆ ਕਿਉਂ ਨਹੀਂ? ਕਿਉਂਕਿ ਉਹਨਾਂ ਨੇ ਇਹ ਦੱਸਣਾ ਸੀ, ਸਮਝਾਉਣਾ ਸੀ, ਸਿੱਖਾ ਜੇਕਰ ਤੇਰੇ ਉੱਤੇ ਕਦੇ ਕੋਈ ਭੀੜ ਪਵੇ ਨਾ ਇਹੋ ਜਿਹੀ, ਤੇ ਤੂੰ ਇਸ ਕਰਕੇ ਕੰਡਿਆਂ ਦੇ ਉੱਤੇ ਸੌਂ ਲਵੇ ਕਿ ਜੇਕਰ ਸਾਡਾ ਪਿਓ ਸੌਂ ਸਕਦਾ ਤੇ ਸਾਨੂੰ ਕੀ ਹੋਇਆ। ਇਸ ਦਰ ਦੇ ਉੱਤੋਂ ਆਨ ਕਰਕੇ ਅਸੀਂ ਸਰੀਰਕ ਤੰਦਰੁਸਤੀਆਂ ਮੰਗਣੀਆਂ ਨੇ, ਤੇ ਜੇਕਰ ਅਸੀਂ ਆ ਕੇ ਇਸੇ ਦੇ ਦਰ ਦੇ ਉੱਤੇ ਸ਼ਰੀਕ ਬਣ ਕੇ ਬੈਠ ਜਾਂਗੇ ਤੇ ਫੇਰ ਜਿਹੜੀਆਂ ਚੰਗੀਆਂ ਭਲੀਆਂ ਚੱਲਦੀਆਂ ਨਾ ਥੋੜਾ ਬਹੁਤਾ ਤੁਰਨ ਤੁਰਨ ਵਾਲੀਆਂ, ਤੇ ਇਹ ਵੀ ਭੰਨ ਭੁੰਨ ਦਿੰਦਾ ਏ। ਉਹ ਸਾਰਾ ਕੁਝ ਉਹਦੇ ਹੱਥ ਵੱਸ ਆ। ਹੁਣ ਤੁਸੀਂ ਆਪ ਵੇਖ ਲਿਓ। ਮੈਂ ਵਾਰੀ-ਵਾਰੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ ਮਾਤਾਵਾਂ ਦੇ ਕਿ ਤੁਸੀਂ ਸਾਡੇ ਸਤਿਕਾਰਯੋਗ ਹੋ, ਪਰ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਗੁਰੂ ਸਾਹਿਬ ਤੋਂ ਵੱਡਾ ਕੋਈ ਵੀ ਸਤਿਕਾਰ ਨਹੀਂ। gurbani ਦਾ ਫਰਮਾਨ ਆ, ਜਿਨ ਭੈ ਬਾਣੀ ਅਦਬ ਨਾ ਧਾਰਾ, ਜਾਨੋ ਸੋ ਸਿੱਖ
ਨਹੀਂ ਹਮਾਰਾ।
ਜੇ ਤੁਸੀਂ gurbani ਦਾ ਅਦਬ ਨਹੀਂ ਕਰਦੇ, gurbani ਦਾ ਹੁਕਮ ਨਹੀਂ ਮੰਨਦੇ, gurbani ਦਾ ਭੈ ਨਹੀਂ ਤੁਹਾਡੇ ਮਨਾਂ ਦੇ ਵਿੱਚ, ਤੇ ਬੇਸ਼ੱਕ ਇੱਥੋਂ ਉੱਠ ਕੇ ਘਰਾਂ ਨੂੰ ਚਲੇ ਜਾਓ, ਸਾਨੂੰ ਕੋਈ ਲੋੜ ਨਹੀਂ ਹੈ। ਜਿੰਨਾ ਚਿਰ ਮੈਂ ਪ੍ਰਬੰਧਕ ਸਾਹਿਬਾਨਾਂ ਦੇ ਚਰਨਾਂ ਦੇ ਵਿੱਚ ਫੇਰ ਬੇਨਤੀ ਕਰਦਾ, ਜੇਕਰ ਮਾਤਾਵਾਂ ਨੂੰ ਸੁਣਦਾ ਨਹੀਂ ਤੇ ਫੇਰ ਤਾਂ ਉਹਨਾਂ ਨੂੰ ਇੱਥੇ ਬੈਠਣ ਦਾ ਵੀ ਕੋਈ ਲਾਭ ਨਹੀਂ, ਤੇ ਜੇ ਸੁਣਦਾ ਏ ਤਾਂ ਹੁਣ ਤੱਕ ਮੰਨ ਲੈਣੀ ਚਾਹੀਦੀ ਸੀ। ਗੁਰੂ ਦੀ ਹਜ਼ੂਰੀ ਦੇ ਵਿੱਚ ਗੁਰੂ ਦੀ ਨਿਰਾਦਰੀ ਨਹੀਂ ਕਰਨੀ ਚਾਹੀਦੀ। ਇਹਨਾਂ ਨੂੰ ਬਾਹਰ ਪੰਡਾਲ ਤੋਂ ਬਰਾਂਡਿਆਂ ਦੇ ਵਿੱਚ ਕੋਈ ਬੈਠਣ ਦਾ ਪ੍ਰਬੰਧ ਕਰ ਦਿਓ, ਪਰ ਗੁਰੂ ਦੀ ਹਜ਼ੂਰੀ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਚੱਲਣਾ। ਰਹੋ ਵਿਚਾਰ ਗੁਰਮੁਖੋ, ਇਤਿਹਾਸ ਦੇ ਸੁਨਹਿਰੀ ਅੱਖਰਾਂ ਦੇ ਉੱਤੇ ਪੰਛੀ ਝਾਤ ਮਾਰਨ ਦੀ ਯਤਨ ਕਰਾਂਗੇ, ਪੰਛੀ ਝਾਤ ਮਾਰਨ ਦੀ।